ਡਾਕਟਰ ਦਿਆਲ ਸ਼ਰਮਾ ਜੀ ਦਾ ਵੀ ਧੰਨਵਾਦ ਹੈ, ਨਰਿੰਦਰਪਾਲ ਜੀ ਦਾ ਵੀ ਧੰਨਵਾਦ ਹੈ ਸਾਡੇ ਚੈਨਲ ਤੇ। ਸੋ ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਸਾਡਾ ਪ੍ਰੋਗਰਾਮ ਸੁਣਦੇ ਨੇ। ਨਾਲੇ PB19KTV ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਮਾੜੇ ਜਿਹੇ ਸੱਦੇ ਤੇ ਸਾਡੇ ਇੱਥੇ ਪਹੁੰਚੇ ਆ।
ਧੰਨਵਾਦ।
ਅਸੀਂ ਅੱਜ ਗੱਲਬਾਤ ਰੱਖਣੀ ਚਾਹੁੰਦੇ ਹਾਂ ਜੀ, ਸਾਡੇ ਕੋਲੇ ਆਏ ਨੇ ਸਾਡੇ ਕੋਲੇ ਡੇਅਰੀ ਵਾਲੇ ਜੀ, ਅਸੀਂ ਉਹਨਾਂ ਕੋਲੇ ਚੱਲ ਕੇ ਆਏ ਹਾਂ। ਇਹਨਾਂ ਨਾਲ ਆਪਾਂ ਇਹ ਗੱਲਬਾਤ ਕਰਨੀ ਆ ਵੀ ਇਹ ਬਾਹਰ ਜਾ ਕੇ ਆਏ ਨੇ, ਵੀ ਉੱਥੇ ਦਾ ਤੇ ਸਾਡੇ ਪੰਜਾਬ ਦਾ ਕੀ ਫਰਕ ਰਿਹਾ।
ਠੀਕ ਹੈ ਜੀ।
ਵੀ ਇੱਧਰ ਸਾਡੇ ਜਿਹੜੇ ਬੱਚੇ ਨੇ ਉਹ ਬਾਹਰ ਨੂੰ ਜਾਈ ਜਾਂਦੇ ਨੇ, ਇਹ ਉਧਰੋਂ ਇੱਧਰ ਨੂੰ ਆ ਗਿਆ, ਵੀ ਕੀ ਇਹਨਾਂ ਨੇ ਦੇਖਿਆ ਜੀ, ਉਹ ਸਾਨੂੰ ਗੱਲਬਾਤ ਸਾਂਝੀ ਕਰਦੇ।
ਬਿਲਕੁਲ ਜੀ, ਬਿਲਕੁਲ।
ਧੰਨਵਾਦ ਜੀ ਪਹਿਲਾਂ ਸਾਰਿਆਂ ਦਾ, ਤੁਹਾਨੂੰ ਨਿਮਾਣਿਆਂ ਨੂੰ ਮਾਣ ਬਖਸ਼ਿਆ ਇਹਨਾਂ ਨੇ। ਡਾਕਟਰ ਸਾਹਿਬ, ਐਂ ਆ ਵੀ ਕੁਝ ਕੁ ਗੱਲਾਂ ਹੁੰਦੀਆਂ ਨੇ, ਅੱਡੋ ਅੱਡ ਲੋਕਾਂ ਦੀ ਥਿਉਰੀ ਹੁੰਦੀ ਹੈ ਸੋਚਣ ਦੀ।
ਠੀਕ ਹੈ ਜੀ।
ਮੈਨੂੰ ਉੱਥੇ ਜਾ ਕੇ ਕੋਈ ਵਧੀਆ ਜਿਹਾ ਨਹੀਂ ਲੱਗਿਆ ਸਿਸਟਮ। ਗਿਆ ਮੈਂ ਵੈਸੇ ਘੁੰਮਣ ਫਿਰਨ ਹੀ ਸੀ, ਉੱਥੇ ਜਾ ਕੇ ਮੈਂ ਕੰਮ ਵੀ ਕਰਿਆ ਕੁਛ ਚਿਰ।
ਠੀਕ ਹੈ।
ਉੱਥੇ ਦੇਖਿਆ ਵੀ ਆਪਣੇ ਕੋਲੇ ਕੀ ਹੈ ਤੇ ਇਹਨਾਂ ਕੋਲੇ ਕੀ ਹੈ। ਆਪਣੇ ਨਾਲੋਂ ਬਹੁਤ ਸਿਰਫ 10 ਸਾਲਾਂ ਵਾਂਗੂ ਮਗਰੋਂ ਮਲੇਸ਼ੀਆ ਦੇਸ਼ ਆਜ਼ਾਦ ਹੋਇਆ। ਮੈਂ ਮਲੇਸ਼ੀਆ ਗਿਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਬੱਬ ਬਣਿਆ, ਮੇਰੀ ਮਾਸੀ ਦੀ ਕੁੜੀ ਨੇ ਜਾਣਾ ਸੀ, ਬਸ ਉਹਨਾਂ ਨਾਲ ਜਾਣ ਦਾ ਮੇਰਾ ਸਬੱਬ ਬਣ ਗਿਆ।
ਠੀਕ ਹੈ ਜੀ।
ਉੱਥੇ ਜਾ ਕੇ ਦੇਖਿਆ, ਕੰਪੈਰੀਜ਼ਨ ਕਰਿਆ ਵੀ ਆਪਣੇ ਤੇ ਇੱਥੇ ਆਪਣੇ ਕੋਲੇ ਕੀ ਚੀਜ਼ਾਂ ਨੇ, ਕੀ ਫੈਸਿਲਿਟੀਆਂ ਨੇ, ਉੱਥੇ ਕੀ ਫੈਸਿਲਿਟੀਆਂ ਨੇਗੀਆਂ। ਤੇ ਆਪਣੇ ਦੇਸ਼ ਦਾ ਬਾਬਾ ਸਾਰੀਆਂ ਲੋਕੇਸ਼ਨਾਂ ਨੇ।
ਠੀਕ ਹੈ ਜੀ।
ਤੁਸੀਂ ਆਪਣਾ ਦੇਸ਼ ਘੁੰਮ ਕੇ ਦੇਖੋ, ਆਪਣੇ ਦੇਸ਼ 'ਚ ਬਰਫ਼ ਵੀ ਪੈਂਦੀ ਹੈ।
ਠੀਕ ਹੈ ਜੀ।
ਵਰਸ਼ਾਵਨ ਵੀ ਹੈਗੇ ਨੇ, ਮੈਦਾਨੀ ਇਲਾਕੇ ਵੀ ਹੈਗੇ ਨੇ, ਪਠਾਰੀ ਵੀ ਹੈਗੇ ਨੇ, ਰੇਗਿਸਤਾਨ ਵੀ ਹੈ।
ਠੀਕ ਹੈ ਜੀ।
ਸਾਰੇ ਆਪਣੇ ਮਾਹੌਲ ਹੈਗਾ, ਮੈਦਾਨੀ ਇਲਾਕੇ ਪੱਧਰਿਆ, ਸਮੁੰਦਰ ਕੰਢਾ ਵੀ ਲੱਗਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸਾਰੇ ਜੰਮ ਜਿਵੇਂ ਮੌਸਮ ਮਿਲਦੇ ਆ ਜੀ।
ਆਪਣੇ ਸਾਰੀਆਂ ਲੋਕੇਸ਼ਨਾਂ ਨੇ। ਹਾਂ, ਉਧਰਲੇ ਦੇਸ਼ਾਂ 'ਚ ਅੱਡੋ ਅੱਡ ਤੁਸੀਂ ਘੁੰਮਣ ਜਾਓਗੇ, ਤੁਹਾਨੂੰ ਉਹ ਚੀਜ਼ਾਂ ਮਿਲਣਗੀਆਂ। ਯੂਰਪ 'ਚ ਜਾਓ, ਬਰਫ਼ ਮਿਲੂ, ਅਰਬ ਕੰਟਰੀਆਂ ਚੱਲ ਜਾਓ, ਰੇਤਾ ਮਿਲੂਗੀ, ਹਨਾ।
ਠੀਕ ਹੈ ਜੀ, ਠੀਕ ਹੈ ਜੀ।
ਸਮੁੰਦਰ ਕੰਢੇ ਆ, ਮਲੇਸ਼ੀਆ, ਸਿੰਗਾਪੁਰ, ਬਾਗਾ ਬਗੈਰ ਟਾਪੂ ਨੇ ਛੋਟੇ ਛੋਟੇ ਦੇਸ਼ ਇਹ।
ਠੀਕ ਹੈ ਜੀ।
ਮਲੇਸ਼ੀਆ ਦੇਸ਼ ਦੀ ਤੁਹਾਨੂੰ ਗੱਲ ਸੁਣਾਉਣਾ ਵੀ ਆਪਣੇ ਨਾਲੋਂ ਮਗਰੋਂ 10 ਸਾਲ ਆਜ਼ਾਦ ਹੋਇਆ ਹੈ।
ਠੀਕ ਹੈ ਜੀ।
ਆਪਣੀ ਫੌਜ ਨੇ ਜਾ ਕੇ ਇਹਨੂੰ ਆਜ਼ਾਦ ਕਰਵਾਇਆ।
ਠੀਕ ਹੈ ਜੀ।
ਫਿਰ ਵੀ ਉਹ ਆਪਣੇ ਨਾਲੋਂ ਮੂਹਰੇ ਲੰਘ ਗਏ, ਕੋਈ ਉਹਨਾਂ ਕੋਲੇ ਪੈਦਾਵਾਰ ਨਹੀਂ ਹੈਗੀ। ਫਿਰ ਵੀ ਆਪਣੇ ਦਾ ਬੰਦਾ ਦੱਬਦੀ ਆਪਾਂ ਬੰਦਾ ਹਰਾ ਹੋ ਜਾਂਦਾ ਆਪਣੇ ਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਆਪਣੇ ਕੀ ਚੀਜ਼ ਨਹੀਂ ਹੁੰਦੀ ਦੱਸੋ? ਕੀਵੀ ਕੂਵੀ ਸਾਰੇ ਫਰੂਟ ਆਪਣੇ ਹੋਣ ਲੱਗ ਗਏ।
ਸਾਰੇ ਹੁੰਦੇ ਆ ਜੀ।
ਉਹ ਕੀ ਚੀਜ਼ ਆ ਵੀਰੇ, ਸਿਸਟਮ ਸਿਰਫ ਇੱਕ ਇਹ ਰਾਜਨੀਤੀ ਦਾ ਸਿਸਟਮ ਆ ਜਿਹੜਾ, ਇਹ ਨਹੀਂ ਹੈਗਾ। ਉੱਥੇ ਇੱਕ ਰਾਜਾ ਗਾ, ਫਿਰ ਉਹਦਾ ਬੱਚੇ ਰਾਜੇ ਨੇ, ਉਹਦੇ ਪੋਤੇ ਰਾਜੇ ਨੇ, ਪੋਤੇ, ਉਹਨਾਂ ਕੋਲ ਹੀ ਆ ਸਾਰਾ ਸਿਸਟਮ।
ਇਹ ਜਿਹੜੀ ਇੱਥੇ ਰਾਜਨੀਤੀ ਤੁਹਾਨੂੰ
ਆਪਣੇ ਦਾ ਵਾਲੀ 5 ਸਾਲਾਂ ਬਾਅਦ ਚੇਂਜ ਕਰ ਦਿੰਦੇ ਆ।
ਠੀਕ ਹੈ।
ਆਪਣੇ ਹੋਰ ਸਿਸਟਮ ਆ।
ਠੀਕ ਹੈ।
ਉਹ ਤੁਸੀਂ ਦਿਲਜੀਤ ਦਾ ਗਾਣਾ ਸੁਣਿਆ ਹੋਊ ਬਾਈ, ਪੰਜ ਤਾਰਾ ਠੇਕੇ 'ਚ ਕਹਿੰਦਾ ਬਹਿ ਕੇ ਤਾਰਿਆ ਮੈਂ ਤੇਰਾ ਸਾਰਾ ਗੁੱਸਾ।
ਠੀਕ ਹੈ।
ਗਾਣਾ ਆਇਆ ਸੀ ਨਾ ਇੱਕ ਵਾਰ?
ਹਾਂ ਹਾਂ, ਆਇਆ ਸੀ, ਆਇਆ ਸੀ।
ਉਹਦੇ ਉਹ ਗਲਾਸਾਂ ਦਾ ਫਰੇਮ ਜਿਹਾ ਬਣਿਆ ਹੁੰਦਾ।
ਠੀਕ ਹੈ।
ਉਹ 'ਚ ਕੁਰਸੀ ਮਾਰਦਾ ਹੁੰਦਾ।
ਠੀਕ ਹੈ।
ਆਪਣਾ ਰਾਜਨੀਤੀ ਵਾਲਾ ਸਿਸਟਮ ਉਹ ਬਣ ਗਿਆ।
ਠੀਕ ਹੈ।
ਆ ਗਲਾਸ ਆਪਣੇ ਆਪ ਨੂੰ ਭਰਦਾ ਪਹਿਲਾਂ ਤਾਂ ਜਿਹੜਾ ਟੀਸੀ ਦੇ ਹੈ।
ਠੀਕ ਹੈ।
ਉਦੋਂ ਬਾਅਦ ਥੱਲੇ ਉਹਦੇ ਸਪੋਰਟਰ ਭਰਦੇ ਨੇ ਜਿਨ੍ਹਾਂ ਦੇ ਸਿਰ ਤੇ ਖੜਾ ਉਹ।
ਠੀਕ ਹੈ।
ਫਿਰ ਆਪਣੇ ਤੱਕ ਆਉਂਦਿਆਂ ਨੂੰ ਗਰਾਊਂਡ ਫਲੋਰ ਆਪਣਾ।
ਠੀਕ ਹੈ।
ਆਪਣੇ ਕੋਲੇ ਆਉਂਦਿਆਂ ਨੂੰ ਉਹ ਸਿਸਟਮ ਖਤਮ ਹੋ ਜਾਂਦਾ।
ਖਤਮ ਹੋ ਜਾਂਦਾ।
ਉਦੋਂ ਨੂੰ 5 ਸਾਲ ਚੇਂਜ ਹੋ ਜਾਂਦੇ ਨੇ। ਜੀ ਆਪਾਂ ਉਧੜ ਦੁੱਗੜ ਹੋ ਕੇ ਗਲਾਸ ਫੇਰ ਚਿਣ ਦਿੰਦੇ ਆ।
ਠੀਕ ਹੈ। ਠੀਕ ਹੈ ਜੀ।
ਕੋਈ ਭਰੀ ਜਾਂਦਾ ਹੈ, ਕੋਈ ਖਾਲੀ ਪਿਆ, ਕੋਈ ਤਾਂ ਡੁੱਲੀ ਜਾਂਦਾ ਹੈ, ਕੋਈ ਖਾਲੀ ਪਿਆ।
ਠੀਕ ਹੈ ਜੀ। ਕੋਈ ਗੱਲ।
ਉੱਥੋਂ ਰਾਜੇ ਨੇ ਕੀ ਸਿਸਟਮ ਬਣਾਇਆ ਜੀ ਵੀ ਆਪਣਾ ਵਰਲਡ ਬੈਂਕ ਤੋਂ ਉਹਨੇ ਲੋਨ ਲਿਆ।
ਠੀਕ ਹੈ ਜੀ।
ਲੋਨ ਲੈ ਕੇ ਆਪਦੇ ਦੇਸ਼ ਨੂੰ ਇੰਨਾ ਸੋਹਣਾ ਬਣਾਇਆ।
ਫਿਰ ਲੋਨ ਤਾਂ ਅਸੀਂ ਵੀ ਲੈਤਾ ਜੀ।
ਆਪਾਂ ਵੀ ਲਿਆ, ਆਪਾਂ ਤਾਂ ਕਰਜ਼ਾਈ ਆਂ ਵੀਰੇ, ਆਪਾਂ ਤਾਂ ਕਰਜ਼ਾ ਵੀ ਨਹੀਂ ਮੋੜਿਆ। ਉਹਨਾਂ ਨੇ ਮੋੜ ਕੇ ਵੀਰੇ ਆਪਦੇ ਦੇਸ਼ ਨੂੰ ਅਮੀਰ ਬਣਾ ਲਿਆ।
ਠੀਕ ਹੈ ਜੀ।
ਅੱਜ ਆਪਣੇ ਨਾਲ ਉਹ ਛੋਟਾ ਜਿਹਾ ਦੇਸ਼ 23-24 ਗੁਣਾ ਮੈਨੂੰ ਲੱਗਦਾ ਮੂਹਰੇ ਹੋਊਗਾ। ਡਾਲਰ ਦੀ ਮੈਨੂੰ ਵੈਸੇ ਹੁਣ ਇਸ ਟਾਈਮ ਰੇਟ ਦਾ ਤਾਂ ਨਹੀਂ ਪਤਾ ਹੈਗਾ।
ਠੀਕ ਹੈ।
ਉਹ ਕੀ ਕਾਰਨ ਬਣ ਗਿਆ ਜੀ? ਆਪਣੀ ਕੁਛ ਤਾਂ ਰਾਜਨੀਤੀ ਨੇ ਕਮੀ ਕਰੀ ਹੈ, ਆਪ ਹੀ ਖਾ ਗਏ ਲੋਨ ਲੂਨ ਲੈ ਕੇ।
ਠੀਕ ਹੈ।
ਇਹਨਾਂ ਨੇ ਕਿਸੇ ਦੇ ਪੱਲੇ ਕੁਛ ਨਹੀਂ ਪਾਇਆ।
ਠੀਕ ਹੈ।
ਜਾਂ ਇਹਨਾਂ ਦੇ ਉਹ ਬੈਂਕਾਂ 'ਚ ਪਏ ਨੇ ਕਾਲੇ, ਉਹੀ ਆਪਾਂ ਨੂੰ ਵਿਆਜੂ ਦੇਈ ਜਾਂਦੇ ਨੇ ਮੋੜ ਮੋੜ ਕੇ।
ਠੀਕ ਹੈ, ਠੀਕ ਹੈ, ਠੀਕ ਹੈ।
ਸਵਿਸ ਬੈਂਕਾਂ ਦੇ ਵਿੱਚ ਇਹਨਾਂ ਦਾ ਕਾਲਾ ਧਨ ਪਿਆ, ਉਹੀ ਆਪਾਂ ਨੂੰ ਮੋੜ ਮੋੜ ਕੇ ਸਰਕਾਰਾਂ ਵਿਆਜੂ ਦੇਈ ਜਾਂਦੀਆਂ ਨੇ।
ਠੀਕ ਹੈ। ਠੀਕ ਹੈ।
ਆਪਾਂ ਉਸੇ ਦੇ ਦੁਬਾਰੇ ਕਰਜ਼ਾ ਭਰੀ ਜਾਂਦੇ।
ਠੀਕ ਹੈ।
ਉਹਨਾਂ ਨੇ ਲੋਨ ਲਿਆ ਵਰਲਡ ਬੈਂਕ ਤੋਂ, ਲੋਨ ਲੈ ਕੇ ਆਪਦੇ ਦੇਸ਼ ਨੂੰ ਇੰਨਾ ਸੋਹਣਾ ਬਣਾਇਆ, ਕੁੱਲ ਉੱਥੇ ਫੈਸਿਲਿਟੀਆਂ ਲਿਆਂਦੀਆਂ ਉਹਨੇ।
ਠੀਕ ਹੈ। ਠੀਕ ਹੈ।
ਤੁਸੀਂ ਬੋਲੋ ਕਿਹੜਾ ਫਰੂਟ ਆ ਦੁਨੀਆ ਦਾ ਜਿਹੜਾ ਤੁਹਾਨੂੰ ਉੱਥੇ ਨਹੀਂ ਮਿਲੂਗਾ?
ਠੀਕ ਹੈ।
ਕਿਹੜੀ ਤੁਹਾਨੂੰ ਜੇ ਸ਼ਰਾਬ ਆ ਉੱਥੇ ਨਹੀਂ ਮਿਲੂਗੀ?
ਠੀਕ ਹੈ।
ਕੁੱਲ ਤੁਹਾਨੂੰ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਵੀ ਕੁੱਲ ਜਨਾਨੀਆਂ ਵੀ ਮੰਨ ਲਾ ਵੀ ਸਾਰੀਆਂ ਉੱਥੇ ਮਿਲਦੀਆਂ, ਪਰ ਉੱਥੇ ਰੂਲ ਸਖਤ ਨੇ
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਵੀ ਤੁਸੀਂ ਗਲਤ ਕੰਮ ਨਹੀਂ ਕਰ ਸਕਦੇ, ਸਖਤੀ ਨਾਲ ਲਾਗੂ ਨੇ ਰੂਲ, ਆਪਣੇ ਵੀ ਨੇ ਪਰ ਆਪਣੇ ਸਖਤੀ ਨਾਲ ਲਾਗੂ ਨਹੀਂ ਹੈਗੇ, ਲਾਗੂ ਨਹੀਂ ਹੈਗੇ।
ਠੀਕ ਹੈ। ਸਖਤੀ ਨਹੀਂ, ਸਖਤੀ ਦੀ ਘਾਟ ਹੈ, ਲਾਗੂ ਨਹੀਂ ਹੈਗੇ।
ਹਾਂ, ਕਿਉਂ ਇੱਥੇ ਦਾ ਬੰਦਾ ਮਾਰ ਕੇ ਤੂੰ ਥਾਣੇ ਮਗਰੋਂ ਲੈ ਕੇ ਜਾਣਗੇ, ਪਹਿਲਾਂ ਤੇਰੀ ਸਿਫਾਰਸ਼ ਵਗ ਜਾਂਦੀ ਹੈ ਵੀ ਆਪਣਾ ਬੰਦਾ ਹੈ ਜੀ, ਦੇਖਿਓ ਕਿਤੇ ਇਹਨੂੰ ਨਾ।
ਸਹੀ ਗੱਲ। ਠੀਕ।
ਉੱਥੇ ਇਹ ਕੰਮ ਨਹੀਂ ਹੈ, ਉਹਦੇ ਰੂਲ ਸਾਰਾ ਬਾਤ ਇੱਕ ਨਾਲ ਦੇ।
ਠੀਕ ਹੈ।
ਉਹਨਾਂ ਨੇ ਜੀ ਆਪਦੇ ਦੇਸ਼ ਨੂੰ ਇੰਨਾ ਸੋਹਣਾ ਬਣਾਇਆ, ਉਹਨਾਂ ਨੇ ਲੋਕਾਂ ਨੂੰ ਆਮੰਤਰਿਤ ਕੀਤਾ ਵੀ ਆਓ ਸਾਡੇ ਦੇਸ਼ 'ਚ।
ਠੀਕ ਹੈ।
ਚੀਨੇ ਬਹੁਤ ਆਏ ਨੇ, ਚੀਨਿਆਂ ਨੂੰ ਉਹਦੇ ਲੱਕੜਾਂ ਦਾ ਫਰਨੀਚਰ ਦਾ ਕੰਮ ਚਲਾ ਕੇ ਵਰਲਡ ਕਲਾਸ ਫਰਨੀਚਰ ਬਣਾਇਆ ਉੱਥੇ ਉਹਨਾਂ ਨੇ, ਵੀ ਉਹ ਦੇਸ਼ ਨੂੰ ਤਰੱਕੀ ਦੇ ਰਾਹਾਂ ਵੱਲ ਲੈ ਕੇ ਗਏ ਨੇ ਉਹ।
ਠੀਕ ਹੈ। ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਉਹਨਾਂ ਨੇ ਆਪਦੇ ਦੇਸ਼ 'ਚ ਹੀ ਇੰਨਾ ਪੈਸਾ ਇਨਵੈਸਟ ਕਰਤਾ ਵੀ ਅੱਜ ਉਹ ਆਪਣੇ ਨਾਲੋਂ ਕਈ ਗੁਣਾ ਮੂਹਰੇ ਹੋ।
ਠੀਕ ਹੈ।
ਕੀ ਕਾਰਨ ਰਹਿ ਗਏ ਜੀ ਇਹ?
ਠੀਕ ਹੈ।
ਉੱਥੇ ਮੈਂ ਜਾ ਕੇ ਕਈ ਬੰਦਿਆਂ ਨੂੰ ਮਿਲਿਆ ਜਿਨ੍ਹਾਂ ਨਾਲ ਮੈਂ ਕੰਮ ਕਰਦਾ ਰਿਹਾ, ਮੈਂ ਪਰਮਿਟ ਵੀ ਲਵਾ ਲਿਆ ਸੀ ਉੱਥੇ। ਤੇ ਉਹਨਾਂ ਨੇ, ਮੈਂ ਉਹਨਾਂ ਨੂੰ ਪੁੱਛਿਆ ਵੀ ਯਾਰ ਸਾਡੇ ਬੱਚੇ ਉਧਰੋਂ ਡਿਗਰੀ ਡਿਪਲੋਮੇ ਕਰਕੇ ਆਉਂਦੇ ਨੇ, ਵੀ ਤੁਸੀਂ ਇੱਧਰ ਇਹਨਾਂ ਨੂੰ ਲੇਬਰ ਹੀ ਕਰਾਉਂਦੇ ਹੋ ਯਾਰ, ਕਿਉਂ ਕੁਰਸੀਆਂ ਤੇ ਕਿਉਂ ਨਹੀਂ ਬਹਾਉਂਦੇ ਇਹਨਾਂ ਨੂੰ?
ਠੀਕ ਹੈ।
ਉਹ ਕਹਿੰਦੇ ਬਾਈ ਤੁਹਾਡੀ ਜਿਹੜੀ ਸਿੱਖਿਆ ਦਾ ਮਿਆਰ ਆ ਇਹ ਤੁਹਾਡਾ ਸਹੀ ਨਹੀਂ ਹੈ।
ਸਹੀ ਨਹੀਂ ਹੈਗਾ, ਠੀਕ ਹੈ।
ਮੈਂ ਕਿਹਾ ਜੀ ਉਹ ਕਿਵੇਂ, ਮੈਨੂੰ ਸਮਝਾਓ। ਉਹ ਕਹਿੰਦੇ ਫੋਰ ਐਗਜ਼ਾਮਪਲ ਤੈਨੂੰ ਦੱਸਤਾ ਵੀ ਆਹ ਅਸੀਂ ਨੇ ਹੋਂਡਾ ਕੰਪਨੀ ਨੇ ਬਾਹਰਲੀ ਨੇ ਮੋਟਰਸਾਈਕਲ ਬਣਾ ਦਿੱਤਾ, ਤੁਸੀਂ ਇਹਦੇ ਵਿੱਚ ਕੋਈ ਇਹੋ ਜਿਹਾ ਫੇਰ ਬਦਲ ਕਰ ਸਕਦੇ ਹੋ ਵੀ ਇਹਦੇ ਵਿੱਚ ਕੋਈ 2 ਰੁਪਈਆਂ ਦਾ ਤੁਹਾਨੂੰ ਕੰਪਨੀ ਨੂੰ ਫਾਇਦਾ ਹੋ ਜੇ।
ਠੀਕ ਹੈ। ਫਾਇਦਾ ਹੋ ਜੇ, ਠੀਕ ਹੈ।
ਮੈਂ ਬਾਈ ਸਾਰਾ ਉਹਦਾ ਦੇਖਿਆ ਹਿਸਾਬ ਕਿਤਾਬ ਜਿਹਾ ਲਾ ਕੇ ਵੀ ਇਹਨਾਂ ਦਾ ਸਟਾਕ ਵੀ ਗਿਣੇ ਹੁੰਦੇ ਨੇ ਇਹਨਾਂ ਦੇ, ਵਜਨ ਤੋਲਿਆ ਹੁੰਦਾ ਇਹਨਾਂ ਦਾ ਸਾਰਾ, ਕੱਲਾ ਕੱਲਾ ਨਟ ਤੋਲ ਕੇ ਪਾਏ ਨੇ, ਵੀ ਆਪਾਂ ਨਹੀਂ ਇਹਦੇ ਚ।
ਠੀਕ ਹੈ। ਸਹੀ ਗੱਲ ਹੈ, ਉਹਨਾਂ ਨੂੰ ਸਭ ਪਤਾ ਹੁੰਦਾ।
ਕਹਿੰਦਾ ਬਸ ਇਹੀ ਕਮੀ ਹੈ, ਤੁਹਾਡੇ ਕੋਲ ਫਿਊਚਰ ਪਲਾਨ ਨਹੀਂ ਹੈ ਕੋਈ, ਤੁਸੀਂ ਪੜ੍ਹਾਈ ਕਰਕੇ ਆਏ ਹੋ, ਇਤਿਹਾਸ ਕਾਮਾਗਾਟਾ ਮਾਰੂ 1857, ਗਾਂਧੀ ਕੀ ਕਰ ਗਿਆ, ਨਹਿਰੂ ਕੀ ਕਰ ਗਿਆ, ਆਪਾਂ ਇਹ ਚੀਜ਼ਾਂ ਤੇ ਉਲਝੇ ਹੋਏ।
ਠੀਕ ਹੈ। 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 ਠੀਕ ਹੈ।
ਇਹਦੀ ਤਾਂ ਲੋੜ ਹੀ ਨਹੀਂ, ਤਾਂ ਲੰਘ ਗਿਆ ਭੂਤਕਾਲ ਆ, ਹੁਣ ਫਿਊਚਰ ਬਾਰੇ ਦੇਖੋ ਤੁਸੀਂ ਕੀ ਪਲਾਨ ਹੈਗੇ ਨੇ।
ਠੀਕ ਹੈ। ਠੀਕ ਹੈ।
ਹੁਣ ਆਪਣੇ ਨਵੇਂ ਜਿਹੇ ਪ੍ਰਾਈਵੇਟ ਸਕੂਲ ਜਿਹੜੇ ਖੁੱਲੇ ਨੇ, ਇਹਨਾਂ 'ਚ ਚੱਲ ਪਿਆ ਇਹ ਸਿਸਟਮ।
ਠੀਕ ਹੈ।
ਫਿਊਚਰ ਪਲਾਨ ਬੱਚਿਆਂ ਨੂੰ ਮੂਹਰੇ।
ਜਿਹੜੇ ਫਿਰ ਇਹ ਸਾਡੇ ਜਵਾਕ ਉਧਰ ਨੂੰ ਜਾਈ ਜਾਂਦੇ ਨੇ ਉੱਡ ਉੱਡ ਇਹਨਾਂ ਦਾ।
ਇਹਦਾ ਸਾਰੇ ਲੇਬਰ ਹੀ ਕਰਦੇ ਨੇ। ਮੈਨੂੰ ਕੋਈ ਦਿਖਾ ਦਿਓ ਜੀ ਵੀ ਇੱਕ ਬੰਦਾ ਮੈਨੂੰ ਬਾਂਹ ਖੜੀ ਕਰਕੇ ਕਹਿ ਦੇ ਵੀ ਮੈਂ ਉੱਥੇ ਫਲਾਨਾ ਅਫਸਰ ਲੱਗਿਆ ਹੋਇਆ। ਜਿਹੜੇ ਉੱਥੋਂ ਦੇ ਰਹਿਣ ਵਾਲੇ ਮੂਲ ਨਿਵਾਸੀ ਬਣ ਗਏ, ਮੰਨ ਲੈ ਉਹਨਾਂ ਦੇ ਬੋ ਦਾਦੇ ਗਏ ਸੀ, ਉਹ ਮੁੰਡੇ ਜ਼ਰੂਰ ਉਹਦੇ ਪੁਲਿਸ 'ਚ ਭਰਤੀ ਨੇ, ਆਰਮੀ 'ਚ ਭਰਤੀ ਨੇ, ਕੋਈ ਇੱਕ ਪੀੜ੍ਹੀ ਖਾਂਦੀ ਆ।
ਹੂੰ। ਠੀਕ ਹੈ। ਇੱਕ ਪੀੜ੍ਹੀ ਉਹ ਜਿਹੜੀ ਖਤਮ ਹੋ ਕੇ।
ਤੁਹਾਨੂੰ ਪਹਿਲਾਂ ਦੱਸ ਕੇ ਵੀ ਇੱਕ ਪੀੜ੍ਹੀ ਉਹ ਖਾਂਦੀ ਖਾਂਦੀ ਹੈ, ਉਹ ਗਾਂਹ ਜਾ ਕੇ ਲੋਕ ਆਨੰਦ ਲੈਣਗੇ।
ਠੀਕ ਹੈ। ਠੀਕ ਹੈ। ਹੂੰ।
ਉਹ ਬਾਈ ਦੀ ਗੱਲ ਵਾਂਗੂ ਕਹਿੰਦਾ ਕਿਸੇ ਦੇ ਮਾਂ ਬਾਦੀ, ਕਿਸੇ ਦੇ ਮਾਂ ਸਵਾਦੀ, ਇਹ ਕਿਸੇ ਦੇ ਪਿੱਟ ਆ ਜਾਂਦੀ ਹੈ, ਕਿਸੇ ਦੇ ਨਹੀਂ ਆਉਂਦੀ।
ਹੂੰ।
ਜਿਨ੍ਹਾਂ ਦੇ ਵਧੀਆ ਆ ਗਈ ਬਹੁਤ ਵਧੀਆ, ਜਿਹਦੇ ਕੋਲੇ ਉਰੇ ਬਾਈ ਸਾਰਾ ਕੁਝ ਹੈਗਾ, ਠੀਕ ਆ, ਸਰੀਰ ਉਹਦਾ ਤੰਦਰੁਸਤ ਆ, ਤੂੰ ਮਿਹਨਤ ਕਰ ਸਕਦਾ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ।
ਠੀਕ ਹੈ। ਅਸਲ ਨੂੰ ਹਰ ਇੱਕ ਨੂੰ ਇੱਥੇ ਮੁੜ ਕੇ ਆਉਣਾ। ਹੂੰ। ਹੂੰ। ਠੀਕ ਹੈ।
ਉਰੇ ਤੋਂ ਬਾਅਦ ਆ ਰਾਜਾ, ਤੇਰੀ ਜੇਬ 'ਚ 2 ਰੁਪਏ ਨਹੀਂ ਹੈਗੀ, ਤੇਰੀ ਜਾਣ ਪਛਾਣ ਬਣੀ ਆ ਪਿੰਡਾਂ 'ਚ, ਸ਼ਹਿਰਾਂ 'ਚ ਤੱਕ ਵੀ ਬਣੀ ਆ, ਆਪਣੀ ਪਿਓ ਦਾਦਿਆਂ ਦੀ ਬਣੀ ਆ।
ਸਹੀ ਗੱਲ।
ਆਪਾਂ ਜਿੱਥੋਂ ਮਰਜ਼ੀ ਜਾ ਕੇ ਤੂੰ ਚੀਜ਼ ਚੱਕ ਲਿਆ, ਤੈਨੂੰ ਪੈਸੇ ਦੀ ਲੋੜ ਨਹੀਂ ਹੈਗੀ, ਤੇਰਾ ਉਰੇ ਕੰਮ ਚੱਲ ਜੂ।
ਸਹੀ ਗੱਲ ਹੈ।
ਉੱਥੇ ਨਹੀਂ ਹੈਗਾ ਇਹ।
ਉੱਥੇ ਨਹੀਂ ਹੈਗਾ।
ਉੱਥੇ ਤਾਂ ਜਿਹਦੇ ਤੇਰੇ ਜੇਬ 'ਚ 2 ਰੁਪਏ ਹੈਗੇ ਨੇ ਤਾਂ ਠੀਕ ਹੈ, ਨਹੀਂ ਵੀਰੇ ਜਾ ਸਕਦੇ ਹੋ ਤੁਸੀਂ, ਕਿਸੇ ਦਾ ਕੋਈ ਪ੍ਰੇਮ ਪਿਆਰ ਨਹੀਂ ਹੈਗਾ, ਬਸ ਖੁੱਲਾ ਖੜਾ ਹੀ ਆ ਉੱਥੇ।
ਹੂੰ। ਹੂੰ।
ਕੋਈ ਮਾਂ ਪਿਓ ਬੱਚੇ ਮੰਨਦੇ ਨਹੀਂ ਹੈਗੇ ਉੱਥੇ ਮਾਂ ਪਿਓ ਦੀ, ਆਪਦੇ ਆਜ਼ਾਦ ਹੈ।
ਆਜ਼ਾਦ ਨੇ, ਆਜ਼ਾਦ ਮੁਲਕ ਨੇ ਉਹ।
ਮੈਂ
ਅਸੀਂ ਉਹਨਾਂ ਦੀ ਨਕਲ ਕਰਦੇ ਹਾਂ।
ਰੁੱਖੇ ਜੇ ਲੋਕ ਨੇ ਉਹ, ਖਰਬੇ ਲੋਕ ਨੇ, ਆਪਣੇ ਲੋਕ ਨਹੀਂ ਖਰਬੇ ਵੀਰੇ।
ਅਸੀਂ ਉਹਨਾਂ ਦੀ ਨਕਲ ਕਰਦੇ ਹਾਂ ਨਾ ਅਸਲ, ਹਨਾ।
ਫਿਰ ਜਾਂ ਤਾਂ ਚੰਗੀ ਤਰ੍ਹਾਂ ਕਰੋ, ਚੰਗੀ ਤਰ੍ਹਾਂ ਕਰੋ, ਜੇ ਉਹਨਾਂ ਦੀ ਨਕਲ ਕਰਨੀ ਆ, ਪੱਛਮੀ ਸੱਭਿਅਤਾ ਦੀ ਨਕਲ ਕਰਨੀ ਆ, ਫਿਰ ਆਪਾਂ ਚੰਗੀ ਤਰ੍ਹਾਂ ਨਕਲ ਕਰੋ ਜੀ ਪੂਰਨ ਤੌਰ ਤੇ, ਫਿਰ ਜਾਂ ਤਾਂ ਉਹਨੂੰ ਅਪਣਾਓ।
ਹੂੰ। ਪਹਿਲਾਂ ਜਿਹੜੀਆਂ ਸਾਡੀਆਂ ਕੁੜੀਆਂ ਕਤਰੀਆਂ ਹੁੰਦੀਆਂ ਸੀ, ਉਹਨਾਂ ਦੇ ਬਾਈ ਜੇ ਕੋਈ ਐ ਚੁੰਨੀ ਲਾਹੀ ਨੰਗੇ ਸਿਰ ਹੁੰਦੀ ਨਾ, ਉਹਨੂੰ ਵਿਧਵਾ ਮੰਨਿਆ ਜਾਂਦਾ ਸੀਗਾ।
ਹੁਣ ਜਾ ਕੇ ਦੇਖ ਤੂੰ ਮਾਹੌਲ, ਉਰੇ ਨੰਗੇ ਸਿਰ ਦੁਨੀਆ ਫਿਰ।
ਹੁਣ ਸਾਡੇ ਇੱਥੇ ਨੰਗੇ ਸਿਰ ਤੁਰੀਆਂ ਫਿਰਦੀਆਂ ਨੇ, ਕੱਛਾਂ ਵੀ ਥੋੜੀਆਂ ਥੋੜੀਆਂ ਹੀ ਪਾਈਆਂ ਪਈਆਂ ਨੇ।
ਹਾਂ ਸਭ ਕੁਝ ਮੈਂ ਕਿਹਾ ਹੁਣ ਤਾਂ ਮਾਹੌਲ ਬਾਹਰ ਅਗਲਾ
ਇਹ ਉਹਨਾਂ ਦੀ ਨਕਲ ਕਰਕੇ ਸਾਡੇ ਮੁਲਕ ਨੇ ਜਿਹੜੇ ਨਾ ਇਹ ਜਿਹੜਾ ਇਤਿਹਾਸ ਸੀ ਸਾਡਾ ਉਹ ਖਤਮ ਕਰਤਾ।
ਬਈ ਆਉਣਾ ਸੀ। ਜਾਂ ਤਾਂ ਥਿਉਰੀ ਨੂੰ ਪੂਰਨ ਤੌਰ ਤੇ ਅਪਣਾਓ ਵੀ ਧੀ ਵਿਆਹੁਣੀ ਨਹੀਂ, ਨੂੰਹ ਲਿਆਉਣੀ ਨਹੀਂ, ਆਪਦਾ ਖਾਓ ਪੀਓ, ਜੈ ਸਿਆ ਰਾਮ, ਆਨੰਦ ਲਓ ਆਪਦਾ ਬਸ।
ਨੂੰਹ ਲਿਆਉਣੀ ਨਹੀਂ। ਠੀਕ ਹੈ। ਠੀਕ ਹੈ।
ਜਾਂ ਤਾਂ ਆਪਾਂ ਇਧਰੋਂ ਨਾ ਤਾਂ ਥੱਲੜੇ ਦਾ ਲੜ ਛੱਡ ਰਹੇ ਹਾਂ, ਨਾ ਤਕੜੇ ਦਾ ਛੱਡ ਰਹੇ ਹਾਂ, ਆਪਾਂ ਵਿਚਾਲੇ ਲੱਗ ਕੀ ਜਾਂਦੇ।
ਸਹੀ ਗੱਲ ਹੈ। ਸਹੀ ਗੱਲ ਹੈ। ਠੀਕ ਹੈ। ਇੱਕ ਦਾ ਹੋ ਕੇ ਬਹਿ ਜਾਓ, ਇੱਕ ਦਾ ਹੋ ਕੇ ਬਹਿ ਜਾਓ।
ਜਾਂ ਤਾਂ ਪੂਰਨ ਤੌਰ ਹਾਂ, ਜਾਂ ਤਾਂ ਪੂਰਨ ਤੌਰ ਤੇ ਉਹਨੂੰ ਅਪਣਾ ਲਓ ਜਾਂ ਇਹਨੂੰ ਰੱਖ ਲਓ।
ਠੀਕ ਹੈ, ਜਾਂ ਇਹਨੂੰ ਰੱਖ ਲਓ। ਠੀਕ ਹੈ।
ਆਪਾਂ ਦੋਨੇ ਚ ਉਲਝਣ ਕੇ ਆਪਾਂ ਫਿਰ ਮਰੀ ਜਾਂਦੇ ਹਾਂ, ਦੋਵੇਂ ਬੇੜੀਆਂ ਚ ਬੈਰ ਜਿਹੜੇ ਰੱਖਦੇ, ਕਹਿੰਦਾ ਲੰਘਦੇ ਨਹੀਂ ਪਾਰ ਵੈਰ ਨੇ, ਉਹ ਸਿਸਟਮ ਆ ਇਹ।
ਕਰਦੇ ਨੇ, ਹਾਂ, ਲੰਘਦੇ ਪਾਰ ਦੇ ਸਹੀ ਗੱਲ ਹੈ, ਸਹੀ।
ਮੈਂ ਤਾਂ ਉਹ ਹੈਰਾਨ ਇਹ ਚੀਜ਼ ਤੋਂ ਹੋਇਆ ਜ਼ਿਆਦਾ ਤਾਂ ਵੀ ਉਹ ਛੋਟਾ ਜਿਹਾ ਦੇਸ਼ ਹੋਣ ਦੇ ਬਾਵਜੂਦ ਉਹਨਾਂ ਨੇ ਕਿੰਨਾ ਵਧੀਆ ਸਿਸਟਮ ਫਿੱਟ ਕਰਿਆ, ਕੋਈ ਉੱਥੇ ਪੈਦਾਵਾਰ ਨਹੀਂ ਹੈਗੀ। ਦੇਖ ਆਪਣੇ ਦਾ ਕੁੱਲ ਚੀਜ਼ ਹੁੰਦੀ ਆ ਯਾਰ, ਤੂੰ ਉਹ ਦੇਖ ਲੈ ਵੀ ਕਿੱਥੇ ਲੈ ਗਏ ਪ੍ਰੋਜੈਕਟ ਨੂੰ ਚੱਕ ਕੇ ਉਹ।
ਠੀਕ ਆ, ਸਾਡੇ ਤਾਂ ਪੈਦਾਵਾਰ ਬਹੁਤ ਹੈ, ਕੁੱਲ ਚੀਜ਼ ਹੁੰਦੀ ਹੈ। ਸਹੀ ਗੱਲ ਹੈ। ਹੂੰ।
ਆਪਾਂ ਹਜੇ ਵੀ ਉਦੋਂ ਗਰਾਊਂਡ ਫਲੋਰ ਥੱਲੇ, ਜਦੋਂ ਮਨਮੋਹਨ ਸਿੰਘ ਆਪਣਾ ਪ੍ਰਧਾਨ ਮੰਤਰੀ ਸੀ ਉਦੋਂ ਆਪਣੀ ਇਕਨੋਮੀ, ਉਦੋਂ ਦੀਆਂ ਗੱਲਾਂ ਨੇ ਜਦੋਂ ਮੈਂ ਤੁਹਾਨੂੰ ਦੱਸਦਾ, ਉਦੋਂ ਆਪਣੀ ਇਕਨੋਮੀ ਚੌਥੇ ਨੰਬਰ ਤੇ ਸੀ ਦੁਨੀਆ 'ਚੋਂ।
ਹੂੰ। ਹੂੰ। ਠੀਕ ਹੈ। ਠੀਕ ਹੈ।
ਅੱਜ ਐ ਰੁਪਿਆ ਆਪਾਂ 34ਵੇਂ ਖਣੀ 35ਵੇਂ ਸਥਾਨ ਤੇ ਆ। ਦੇਖ ਲੈ ਇੰਨੀ ਪਿੱਛੇ ਆ ਗਏ ਆਪਾਂ।
ਠੀਕ ਹੈ। ਠੀਕ ਹੈ। ਮੋਦੀ ਵਰਗੇ ਤਾਂ ਕਹਿੰਦੇ ਅਸੀਂ ਪੂਰਾ ਮੂਹਰੇ ਲਈ ਜਾਂਦੇ।
ਹਾਂ ਹਾਂ, ਕਹੇ ਤਾਂ ਬਹੁਤ ਕੁਝ ਰਹੇ ਨੇ।
ਇਹ ਤਾਂ ਬਹੁਤ ਕੁਝ ਰਹੇ ਨੇ। ਮੋਦੀ ਨੇ ਵੀ ਬਹੁਤ ਕੰਮ ਇਹ ਤਾਂ ਵਧੀਆ ਕਰੇ ਨੇ।
ਵਧੀਆ ਵੀ ਕਰੇ ਨੇ, ਕਰੇ ਨੇ, ਵਧੀਆ ਕਰੇ ਨੇ,
ਮੋਦੀ ਨੇ ਵਿੱਚ ਕੰਮ ਵਧੀਆ ਵੀ ਕਰੇ ਨੇ, ਕਈ ਵੇ ਜੇ ਫੈਸਲੇ ਲਏ ਨੇ ਉਹਨਾਂ ਨੇ ਜਿਹੜੇ ਬਹੁਤ ਸਾਲਾਂ ਦੇ ਅੜੇ ਪਏ ਸੀ।
ਅੜੇ ਪਏ ਸੀ। ਠੀਕ ਹੈ,
ਕਸ਼ਮੀਰ ਦਾ ਮੁੱਦਾ ਲਾ ਲੈ, ਚਾਹੇ ਅਯੋਧਿਆ ਮੰਦਰ ਵਾਲਾ ਮਸਲਾ ਲਾ ਲੈ, ਨੋਟਬੰਦੀ ਵਾਲਾ ਲਾ ਲੈ, ਆਨਲਾਈਨ ਸਿਸਟਮ ਜਿਹੜਾ ਕਰਿਆ ਇਹ, ਉਹ ਗਰਾਊਂਡ ਫਲੋਰ ਤੋਂ ਚੱਲ ਕੇ ਤਾਹਾਂ ਤੱਕ ਗਿਆ, ਥੱਲੇ ਤੋਂ ਚੱਲ ਕੇ ਤਾਹਾਂ ਤੱਕ।
ਠੀਕ ਹੈ, ਠੀਕ ਹੈ, ਕਰਿਆ, ਹਾਂ, ਠੀਕ, ਠੀਕ ਹੈ,
ਉਹਨੂੰ ਸਾਰੀਆਂ ਮੋਹਰੀਆਂ ਦਾ ਪਤਾ ਕਿ ਕਿਹੜੀ ਚੋਂ ਨਿਕਲ ਕੇ ਕਿਹੜੀ ਚ ਵੜਦੇ।
ਠੀਕ ਹੈ, ਕਿਹੜੀ 'ਚ ਵੜਦੇ ਨੇ। ਇੱਕ ਯਾਰ ਜਿਹੜੇ ਵੀ ਜਿੰਨੇ ਵੀ ਮੰਤਰੀ ਪਾਸ ਹੋਏ ਨੇ, ਚਾਹੇ ਕੋਈ ਘਰਾਂ 'ਚ ਦੇਖ ਲੈ ਆਪਣੇ, ਸੜੇ ਪਾਸ ਹੋਏ ਨੇ,
ਹਾਂ, ਸੜੇ ਫਿਰ ਉਹ ਧਿਆਨ ਸਾਰਾ ਉੱਧਰ ਦਿੰਦੇ ਨੇ ਨਾ, ਧਿਆਨ ਨਹੀਂ ਭਟਕਦਾ ਉਹਦਾ ਹੋਰ ਕੰਮਾਂ 'ਚ, ਦੁਨੀਆਦਾਰੀ।
ਇਹਦੇ ਬਾਰੇ ਕੋਈ? ਹਾਂ, ਵੀ ਸੜੇ ਹੀ ਕਿਉਂ ਮੂਹਰੇ ਯਾਰ ਇਹਨਾਂ ਇਹ ਦੇਖ ਲੈ ਪਾਸ ਹੋਏ ਨੇ, ਨਾਲੇ ਐ ਫੇਲ ਵੀ ਨਹੀਂ।
ਜਿਵੇਂ ਬਾਈ ਦੀ ਗੱਲ ਹੋ ਗਈ, ਨਹੀਂ ਹਿਸਾਬ ਚ ਆਉਂਦੇ, ਕਦੇ ਵਿਆਹ ਆ, ਕਦੇ ਮੰਗਣਾ ਆ, ਜਾਗੋ ਜਾਣੀ ਆ ਕਿਸੇ ਦੇ, ਕਿਸੇ ਦੇ ਘੋੜੀ ਆ, ਕਿਸੇ ਦੇ ਕੋਦਾ ਨਾ, ਆਪਣਾ ਐਂ ਚੱਲੀ ਜਾਂਦਾ ਸਿਸਟਮ।
ਸਹੀ ਗੱਲ ਹੈ, ਸਹੀ ਗੱਲ ਹੈ, ਠੀਕ ਹੈ, ਠੀਕ ਹੈ,
ਉਹ ਉਧਰ ਨਹੀਂ ਹੈਗਾ ਇਹ ਸਿਸਟਮ। ਅੱਛਾ, ਉਧਰ ਇੰਨਾ ਵਧੀਆ ਸਿਸਟਮ ਆ, ਤੇ ਘਰ ਲੈ ਲਿਆ, ਤੈਨੂੰ ਇੱਕ ਜਾਂ ਦੋ ਗੱਡੀਆਂ ਦੀ ਪਾਰਕਿੰਗ ਮਿਲ ਜੂਗੀ, ਉਦੋਂ ਵੱਧ ਫਾਲਤੂ ਗੱਡੀ ਨਹੀਂ ਕੋਈ ਤੇਰੀ ਆਊ, ਉਹਦੇ ਤੈਨੂੰ ਸਟਿੱਕਰ ਮਿਲ ਜਾਣਗੇ।
ਠੀਕ ਹੈ, ਠੀਕ ਹੈ,
ਜੇ ਘਰੇ ਕੋਈ ਪ੍ਰੋਗਰਾਮ ਆ, ਮੈਂ ਕਿ ਉਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਰਿਹਾ ਨਾ, ਘਰੇ ਤੇਰੇ ਪ੍ਰੋਗਰਾਮ ਆ, ਬਕਾਇਦਾ ਦੱਸਣਾ ਪਊਗਾ ਵੀ ਇੰਨੀਆਂ ਗੱਡੀਆਂ ਆਉਣਗੀਆਂ, ਉਹ ਉਹਨਾਂ ਦੀ ਤੈਨੂੰ ਬੁਕਿੰਗ ਦੇਣਗੇ, ਫਾਲਤੂ ਗੱਡੀ ਨਹੀਂ ਅੰਦਰ ਵੜੂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਫਾਲਤੂ ਗੱਡੀ ਨਹੀਂ ਮਿਲਦੀ ਸਾਡੇ ਤਾਂ ਇੱਥੇ, ਜਿੰਨੀਆਂ ਮਰਜ਼ੀ ਲਿਆਇਆ ਯਾਰ।
ਰਿਸ਼ਤੇਦਾਰਾਂ ਨੂੰ ਫੋਨ, ਮੈਂ ਕਿਹਾ ਭਾਬੀ ਹੀ ਰੋਕ ਕੇ ਖੜ ਜਾਂਦੇ ਆ, ਕਿਸੇ ਦਾ ਕੰਮ ਚੱਲੀ ਜਾਂਦਾ, ਕੋਈ ਪੁੱਛਦਾ ਵੀ ਕਿੰਨੇ ਦਿਨ ਭਾਈ ਬੱਜਰੀ ਵਿੱਚ ਪਈ ਰਹੂ ਜਾਂ ਇੱਟਾਂ ਕਿੰਨੇ ਦਿਨ ਵਹੀ ਚ ਪਈਆਂ ਰਹਿਣਗੀਆਂ।
ਨਾ ਸਿਸਟਮ।
ਹੁਣ ਤੁਸੀਂ ਹੈਂਡੀਕੈਪਟ ਹੋ, ਤੁਹਾਡੇ ਉੱਥੇ ਇਹ ਸਿਸਟਮ ਹੈ ਵੀ ਜੇ ਤੁਸੀਂ ਹੈਂਡੀਕੈਪਟ ਹੋ ਤਾਂ ਫੇਰ ਦੇ ਲਈ ਤੁਹਾਨੂੰ ਟੇਪਰ ਬਣਾਉਣ ਵਾਸਤੇ ਮਨਜ਼ੂਰੀ ਮਿਲੂਗੀ, ਬਕਾਇਦਾ ਤੁਹਾਡੇ ਸਰਟੀਫਿਕੇਟ ਨਾਲ ਲੱਗਣਗੇ।
ਠੀਕ ਹੈ,
ਐ ਤੁਸੀਂ ਸਟੈਪ ਨੂੰ ਟੇਪਰ ਵੀ ਨਹੀਂ ਕਰ ਸਕਦੇ, ਇੰਨੀ ਸਖਤਾਈ ਆ ਤੇ ਰੂਲ।
ਠੀਕ ਹੈ, ਠੀਕ। ਇਹ ਬਣ ਜਾਣ ਸਾਡੇ ਫਿਰ ਸਾਡਾ।
ਵੀਰੇ ਆਪਾਂ ਤਾਂ ਰਾਜੇ ਬਣ ਕੇ 6 ਮਹੀਨਿਆਂ ਬਾਅਦ ਰਾਜੇ, ਆਪਾਂ ਤਾਂ ਆਪਣੇ ਫਸਲਾਂ ਵਾੜੀਆਂ ਹੁੰਦੀਆਂ ਨੇ, ਆਪਾਂ ਤਾਂ 6 ਮਹੀਨਿਆਂ ਬਾਅਦ ਰਾਜੇ।
ਸਹੀ ਗੱਲ ਹੈ। ਸਾਡੇ ਜਿਹੜੇ ਮੂਹਰੇ ਨੇ ਸਾਨੂੰ ਯਾਰ ਇਹੀ ਖਾਈ ਜਾਂਦੇ, ਇਹੀ ਖਾਈ ਜਾਂਦੇ।
ਇਹੀ ਖਾਈ ਜਾਂਦੇ ਨੇ, ਉਹੀ ਗਲਾਸਾਂ ਦੇ ਸਿਸਟਮ ਵਾਲਾ ਉਹ ਆਪਦੇ ਆਪ ਨੂੰ ਭਰਦਾ।
ਹਾਂ, ਇਹਨਾਂ ਤੋਂ ਬਚਣ ਦੀ ਲੋੜ ਹੈ ਬਾਈ।
ਹਾਂ,
ਦਰਸ਼ਕਾਂ ਨੂੰ ਵੀ ਆਪਾਂ ਇਹ ਗੱਲ ਕਹਿੰਦੇ ਆ ਬਾਈ ਵੀ ਵਧੀਆ ਬੰਦਾ ਕੋਈ, ਹਾਂ ਬਸ ਛੱਡ ਦੋ
ਰਾਜਨੀਤੀ ਤੋਂ ਬਚੋ ਯਾਰ, ਲੋਕਾਂ ਮਗਰ ਜਾਣਾ ਛੱਡ ਦੋ, ਬਸ ਆਪਦਾ ਕੰਮਕਾਰ ਤਾਂ ਹੀ ਫੋਕਸ ਕਰੋ, ਲੋੜ ਨਹੀਂ ਕਿਸੇ ਮਗਰ ਜਾਣ ਦੀ।
ਬਸ, ਆਪਦਾ ਕੰਮ।
ਜਿੰਦਾਬਾਦ ਮੁਰਦਾਬਾਦ ਕਰਨੀ ਛੱਡ ਦੋ, ਇਹਦਾ ਤੁਹਾਨੂੰ ਖਮਿਆਜਾ ਭੁਗਤਣਾ ਪਊ।
ਜਿੰਨਾ ਚਿਰ ਅਸੀਂ ਝੰਡੀਆਂ ਚੱਕਦੇ ਰਹਾਂਗੇ, ਫੇਲ ਰਹਾਂਗੇ।
ਹਾਂ, ਫੇਲ ਰਹਾ।